ਅਗਲੀ ਗੱਲ ਕਰਦੇ ਹਾਂ ਮੱਕੇ ਦੀ। ਸਾਰੇ ਇਕਵੰਜਾ ਗੇਟ ਬੰਦ ਕਰ ਦਿੱਤੇ ਗਏ ਤੇ ਉਹਨਾਂ ਨੇ ਉੱਚੀ ਉੱਚੀ ਅੱਲਾਹੂ ਅਕਬਰ ਦੇ ਨਾਅਰੇ ਲਾਉਣੇ ਸ਼ੁਰੂ ਕਰ ਦਿੱਤੇ। ਮਸਜਿਦ ਦੇ ਉੱਤੇ ਹਮਲੇ ਦਾ ਉਹ ਮੰਜ਼ਰ ਹੈ। ਗੱਲਬਾਤ ਕਰਦੇ ਹਾਂ, Rehan Fazal ਉਹਨਾਂ ਦੀ ਕਲਮ ਹੈ। ਵੀਹ ਨਵੰਬਰ ਉੱਨੀ ਸੌ ਉਨਾਸੀ ਨੂੰ ਮੁਹੱਰਮ ਦਾ ਪਹਿਲਾ ਦਿਨ ਸੀ। ਮੱਕੇ ਦੀ ਸਭ ਤੋਂ ਵੱਡੀ ਮਸਜਿਦ ਦੇ ਵਿੱਚ ਸਥਾਨਕ ਲੋਕਾਂ ਦੇ ਨਾਲ-ਨਾਲ ਪਾਕਿਸਤਾਨੀ, ਇੰਡੋਨੇਸ਼ੀਆਈ, ਮੋਰਾਕੋ ਤੇ ਜਰਮਨੀ ਸ਼ਰਧਾਲੂ ਕਾਫੀ ਵੱਡੀ ਗਿਣਤੀ 'ਚ ਮੌਜੂਦ ਸਨ। ਸ਼ਰਧਾਲੂਆਂ ਦੇ ਜਿਹੜਾ ਸੀ ਇਸ ਵੱਡੇ ਸਮੂਹ ਦੇ ਵਿੱਚ ਬਾਗੀ ਵੀ ਸਨ, ਜਿਨ੍ਹਾਂ ਨੇ ਆਪਣੇ ਸਿਰਾਂ ਦੇ ਉੱਤੇ ਲਾਲ ਚੈੱਕ ਕੱਪੜਾ ਬੰਨ੍ਹਿਆ ਹੋਇਆ ਸੀ। ਉਹਨਾਂ ਦੇ ਵਿੱਚੋਂ ਕੁਝ ਕਈ ਦਿਨਾਂ ਤੋਂ ਮਸਜਿਦ ਦੇ ਅੰਦਰ ਰਹਿ ਕੇ ਇਸ ਦੇ ਗਲਿਆਰੇ ਤੇ ਰਸਤਿਆਂ ਦਾ ਮੁਆਇਨਾ ਕਰ ਰਹੇ ਸਨ। ਕੁਝ ਲੋਕ ਉਸੇ ਦਿਨ ਆਪਣੀਆਂ ਪਤਨੀਆਂ ਤੇ ਬੱਚਿਆਂ ਦੇ ਨਾਲ ਕਾਰ ਰਾਹੀਂ ਮੱਕਾ ਪਹੁੰਚੇ ਤਾਂ ਜੋ ਸੁਰੱਖਿਆ ਬਲਾਂ ਨੂੰ ਉਹਨਾਂ ਦੇ ਉਹਨਾਂ ਤੇ ਸ਼ੱਕ ਨਾ ਹੋ ਸਕੇ। ਇਹਨਾਂ ਦੇ ਵਿੱਚੋਂ ਬਹੁਤੇ ਸਾਊਦੀ ਖਾਨਾ ਬਦੋਸ਼ ਸਨ। ਫਜ਼ਰ ਦੀ ਨਮਾਜ਼ ਸ਼ੁਰੂ ਹੁੰਦੀ ਹੈ। ਮਾਈਕ੍ਰੋਫੋਨ ਤੇ ਇਮਾਮ ਦੀ ਆਵਾਜ਼ ਗੂੰਜ ਰਹੀ ਸੀ। ਸਮਾਂ ਸਵੇਰੇ ਪੰਜ ਵੱਜ ਕੇ ਅਠਾਰਾਂ ਮਿੰਟ ਦਾ ਸੀ। ਯਾਰੋਸਲੋਵ ਤਰੋਫੀਮੋਵ ਨੇ ਆਪਣੀ ਕਿਤਾਬ The Siege of Makkah: The Forgotten Uprising in Islam's Holiest Shrine ਦੇ ਵਿੱਚ ਇਸ ਘਟਨਾ ਦਾ ਦਿਲਚਸਪੀ ਦੇ ਨਾਲ ਜਿਹੜਾ ਵਰਣਨ ਕੀਤਾ ਹੈ। ਉਹ ਲਿਖਦੇ ਨੇ ਕਿ ਜਿਵੇਂ ਹੀ ਇਮਾਮ ਨੇ ਨਮਾਜ਼ ਤੋਂ ਬਾਅਦ ਕਲਮਾ ਪੜ੍ਹਨਾ ਸ਼ੁਰੂ ਕੀਤਾ, ਗੋਲੀਆਂ ਦੀ ਆਵਾਜ਼ ਸ਼ੁਰੂ ਜਿਹੜੀ ਹੈ ਸੁਣਾਈ ਦਿੱਤੀ ਹੈ। ਬੇਚੈਨ ਲੋਕਾਂ ਨੇ ਇੱਕ ਨੌਜਵਾਨ ਨੂੰ ਹੱਥ ਦੇ ਵਿੱਚ ਰਾਈਫਲ ਲੈ ਕੇ ਕਾਬਾ ਵੱਲ ਤੇਜ਼ੀ ਦੇ ਨਾਲ ਵਧਦੇ ਦੇਖਿਆ। ਫਿਰ ਦੂਜੀ ਗੋਲੀ ਦੀ ਆਵਾਜ਼ ਸੁਣਾਈ ਦਿੱਤੀ ਤੇ ਮਸਜਿਦ ਦੇ ਬਾਹਰ ਦਾਣੇ ਚੁਗਣ ਵਾਲੇ ਸੈਂਕੜੇ ਕਬੂਤਰ ਹਵਾ ਦੇ ਵਿੱਚ ਉਡਾਰੀ ਭਰਦੇ ਹੈ। ਮਸਜਿਦ ਦੇ ਵਿੱਚ ਮੌਜੂਦਾ ਪੁਲਿਸ ਫੋਰਸ ਦੇ ਕੋਲ ਵਿਦੇਸ਼ਾਂ ਤੋਂ ਆਏ ਸ਼ਰਧਾਲੂਆਂ ਨੂੰ ਕਾਬੂ ਕਰਨ ਦੇ ਲਈ ਹਥਿਆਰਾਂ ਦੇ ਨਾਂ ਤੇ ਮਾਮੂਲੀ ਡਾਂਗਾਂ ਸਨ। ਜਿਵੇਂ ਹੀ ਗੇਟਾਂ ਤੇ ਤਾਇਨਾਤ ਦੋ ਸੰਤਰੀਆਂ ਨੂੰ ਗੋਲੀ ਲੱਗੀ, ਡਾਂਗਾਂ ਵਾਲੇ ਸਾਰੇ ਸਿਪਾਹੀ ਉੱਥੋਂ ਗਾਇਬ ਹੋ ਜਾਂਦੇ ਹੈ। ਅਜੇ ਹੰਗਾਮਾ ਮਚਿਆ ਹੀ ਸੀ ਕਿ ਹਮਲਾਵਰਾਂ ਦਾ ਆਗੂ ਜੋਹੇਮਾਨ ਅਲ ਉਤੇਬੀ ਅੱਗੇ ਆਉਂਦਾ ਹੈ। ਸਾਊਦੀ ਅਰਬ ਦੇ ਵਿੱਚ ਪਾਬੰਦੀਸ਼ੁਦਾ ਕਿਤਾਬ ਹੈ ਜਿਹੜੀ Events at the Shrine Between Truth and Lies, ਝੂਠ ਤੇ ਸੱਚ ਦੇ ਉੱਤੇ ਲਿਖੀ ਹੈ। ਤਰਤਾਲੀ ਸਾਲਾਂ ਵਿਅਕਤੀ ਜੋਹੇਮਾਨ ਦੀਆਂ ਕਾਲੀਆਂ ਅੱਖਾਂ ਸਨ। ਉਸ ਦੇ ਮੋਢਿਆਂ ਤੱਕ ਕਾਲੇ ਵਾਲ ਸਨ ਜੋ ਉਸ ਦੀ ਕਾਲੀ ਦਾੜ੍ਹੀ ਦੇ ਵਿੱਚ ਰਲ ਰਹੇ ਸਨ। ਪਤਲਿਆ ਪਤਲਾ ਜਿਹਾ ਹੋਣ ਦੇ ਬਾਵਜੂਦ ਉਸ ਦੀ ਸ਼ਖਸੀਅਤ ਦੇ ਵਿੱਚੋਂ ਰੋਹਬ ਦਿਖਾਈ ਦਿੰਦਾ ਸੀ।
ਉਸਨੇ ਚਿੱਟੇ ਰੰਗ ਦਾ ਰਵਾਇਤੀ ਸਾਊਦੀ ਪਹਿਰਾਵਾ ਪਾਇਆ ਹੋਇਆ, ਉਸਦੇ ਲੱਤਾਂ ਦੀਆਂ ਪਿੰਨੀਆਂ ਤੱਕ ਆ ਰਿਹਾ। ਉਸਨੇ ਸਿਰ ਤੇ ਕੁਝ ਵੀ ਨਹੀਂ ਪਹਿਨਿਆ ਹੋਇਆ ਸੀ, ਪਰ ਉਸਨੇ ਵਾਲਾਂ ਨੂੰ ਕਾਬੂ ਤੋਂ ਬਾਹਰ ਹੋਣ ਤੋਂ ਬਚਾਉਣ ਦੇ ਲਈ ਸਿਰ ਦੇ ਉੱਤੇ ਹਰੇ ਰੰਗ ਦਾ ਬੈਂਡ ਬੰਨ੍ਹਿਆ ਹੋਇਆ ਸੀ। ਤਿੰਨ ਹਮਲਾਵਰ ਰਾਈਫਲ, ਪਿਸਤੌਲ ਤੇ ਖੰਜਰ ਲੈ ਕੇ ਉਸਦੇ ਨਾਲ ਤੁਰ ਰਹੇ ਨੇ। ਉਹ ਸਭ ਤੇਜ਼ੀ ਦੇ ਤੇਜ਼ੀ ਦੇ ਨਾਲ ਪਵਿੱਤਰ ਕਾਬੇ ਅਤੇ ਮਸਜਿਦ ਦੇ ਇਮਾਮ ਦੇ ਵੱਲ ਵੱਧਦੇ ਜਾ ਰਹੇ ਨੇ। ਸਾਰੇ ਦਰਵਾਜ਼ੇ ਬੰਦ ਕੀਤੇ। ਜਦੋਂ ਇਮਾਮ ਦੀ ਨਜ਼ਰ ਜੋਹੇਮਾਨ ਉੱਤੇ ਪੈਂਦੀ ਹੈ, ਉਹਨਾਂ ਨੂੰ ਯਾਦ ਆਇਆ ਕਿ ਉਹ ਅਤੇ ਉਸਦੇ ਸਾਥੀ ਕੁਝ ਦਿਨ ਪਹਿਲਾਂ ਇਸਲਾਮ ਤੇ ਦਿੱਤੇ ਗਏ ਉਹਨਾਂ ਦੇ ਭਾਸ਼ਣ ਦੇ ਦੌਰਾਨ ਮੌਜੂਦ ਸਨ ਇੱਥੇ। ਯਾਰੋਸਲੋਵ ਤਰਫੀਮੋਵ ਲਿਖਦੇ ਨੇ ਕਿ ਕੁਝ ਹੀ ਸੈਕਿੰਡਾਂ ਦੇ ਬਾਅਦ ਯੋਹੇਮਾਨ ਨੇ ਇਮਾਮ ਨੂੰ ਧੱਕਾ ਦੇ ਕੇ ਮਾਈਕ ਖੋਹ ਲਿਆ। ਜਦੋਂ ਇਮਾਮ ਨੇ ਦੁਬਾਰਾ ਮਾਈਕ ਖੋਹਣ ਦੀ ਕੋਸ਼ਿਸ਼ ਕੀਤੀ ਤਾਂ ਹਮਲਾਵਰਾਂ ਨੇ ਪੂਰੀ ਤਾਕਤ ਦੇ ਨਾਲ ਚੀਕਦਿਆਂ ਆਪਣਾ ਛੁਰਾ ਉਸਦੇ ਚਿਹਰੇ ਦੇ ਉੱਤੇ ਰੱਖ ਦਿੱਤਾ। ਇਹ ਤਮਾਸ਼ਾ ਦੇਖ ਰਹੇ ਹਜ਼ਾਰਾਂ ਸ਼ਰਧਾਲੂ ਹੱਥਾਂ ਦੇ ਵਿੱਚ ਜੁੱਤੀਆਂ ਲੈ ਕੇ ਬਾਹਰਲੇ ਦਰਵਾਜ਼ਿਆਂ ਵੱਲ ਭੱਜੇ, ਪਰ ਜਦੋਂ ਉਹ ਦਰਵਾਜ਼ਿਆਂ ਤੱਕ ਪਹੁੰਚੇ ਤਾਂ ਦੇਖਿਆ ਕਿ ਸਾਰੇ ਇਕਵੰਜਾ ਗੇਟ ਜਿਹੜੇ ਸਨ ਮੱਕੇ ਦੇ ਗੁੱਸੇ ਦੇ ਵਿੱਚ ਉਹ ਜਿਹੜੇ ਸਨ ਬੰਦ ਕਰ ਦਿੱਤੇ ਗਏ ਸਨ। ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਉੱਚੀ ਉੱਚੀ ਅੱਲਾਹੂ ਅਕਬਰ ਦੇ ਨਾਅਰੇ ਜਿਹੜੇ ਸ਼ੁਰੂ ਕਰ ਦਿੱਤੇ। ਹਮਲਾਵਰਾਂ ਨੇ ਵੀ ਉਸ ਆਵਾਜ਼ ਦੇ ਨਾਲ ਆਪਣੀ ਆਵਾਜ਼ ਰਲਾਈ ਤੇ ਕਾਬੇ ਦਾ ਪੂਰਾ ਕੰਪਲੈਕਸ ਇਸ ਆਵਾਜ਼ ਦੇ ਨਾਲ ਗੂੰਜ ਉੱਠਿਆ। ਹਮਲਾਵਰਾਂ ਨੇ ਮੀਨਾਰ ਦੇ ਉੱਤੇ ਜਿਹੜਾ ਸੀ ਪੋਜੀਸ਼ਨ ਬਣਾ ਲਈ ਸੀ। ਜਿਵੇਂ ਕਿ ਇਹ ਆਵਾਜ਼ ਘੱਟ ਹੋਈ, ਜੋਹੇਮਾਨ ਨੇ ਮਾਈਕ੍ਰੋਫੋਨ ਦੇ ਨਾਲ ਆਪਣੇ ਸਾਥੀਆਂ ਨੂੰ ਨਿਰਦੇਸ਼ ਦੇਣੇ ਸ਼ੁਰੂ ਕਰ ਦਿੱਤੇ। ਉਸ ਦੀ ਆਵਾਜ਼ ਸੁਣਦਿਆਂ ਹੀ ਉਸ ਦੇ ਸਾਥੀ ਪੂਰੇ ਕੰਪਲੈਕਸ ਦੇ ਵਿੱਚ ਫੈਲ ਗਏ। ਉਹਨਾਂ ਨੇ ਮਸਜਿਦ ਦੀਆਂ ਸੱਤਾਂ ਮੀਨਾਰਾਂ ਦੇ ਉੱਤੇ ਮਸ਼ੀਨ ਗੰਨਾਂ ਫਿੱਟ ਕਰ ਲਈਆਂ ਤੇ ਫਸੇ ਹੋਏ ਸ਼ਰਧਾਲੂਆਂ ਨੂੰ ਹਮਲਾਵਰਾਂ ਦੀ ਮਦਦ ਕਰਨ ਦੇ ਲਈ ਮਜਬੂਰ ਕੀਤਾ ਗਿਆ। ਕੁਝ ਲੋਕਾਂ ਨੂੰ ਕਿਹਾ ਗਿਆ ਕਿ ਉੱਥੇ ਵਿਛਾਈ ਕਾਲੀਨਾਂ ਨੂੰ ਲਪੇਟ ਕੇ ਜੰਜੀਰਾਂ ਲੱਗੇ ਗੇਟਾਂ ਦੇ ਕੋਲ ਖੜ੍ਹੇ ਕਰ ਦੇਣ। ਤਾਕਤਵਰ ਲੋਕਾਂ ਨੂੰ ਬੰਦੂਕ ਦੀ ਨੋਕ ਦੇ ਉੱਤੇ ਮੀਨਾਰਾਂ ਤੇ ਚੜ੍ਹ ਕੇ ਚੜ੍ਹ ਕੇ ਖਾਣਾ ਤੇ ਹਥਿਆਰ ਪਹੁੰਚਾਉਣ ਦੇ ਲਈ ਕਿਹਾ ਗਿਆ। ਬਹੁਤ ਘੱਟ ਸਮੇਂ ਦੇ ਵਿੱਚ ਇਸਲਾਮ ਦੇ ਪਵਿੱਤਰ ਸਥਾਨ ਤੇ ਕਬਜ਼ਾ ਕਰ ਲਿਆ ਜਾਂਦਾ ਹੈ। ਇਹਨਾਂ ਮੀਨਾਰਾਂ ਦੀ ਉਚਾਈ ਉਨਾਨਵੇਂ ਮੀਟਰ ਦੋ ਸੌ ਬਾਨਵੇਂ ਫੁੱਟ ਉੱਚੀ ਹੈ, ਜਿੱਥੋਂ ਸਾਰੇ ਮੱਕੇ ਦੇ ਨਜ਼ਰ ਰੱਖੀ ਜਾ ਸਕਦੀ ਹੈ। ਜੋਹੇਮਾਨ ਨੇ ਹੁਕਮ ਦਿੱਤਾ, ਜੇਕਰ ਤੁਸੀਂ ਕਿਸੇ ਸਰਕਾਰੀ ਸਿਪਾਹੀ ਨੂੰ ਆਪਣੇ ਖਿਲਾਫ ਹੱਥ ਚੁੱਕਦੇ ਦੇਖੋ, ਉਸ ਤੇ ਕੋਈ ਤਰਸ ਨਾ ਦਿਖਾਓ ਤੇ ਉਸ ਨੂੰ ਗੋਲੀ ਮਾਰਨ ਤੋਂ ਸਕੋਚ ਸੰਕੋਚ ਨਾ ਕਰਿਓ। ਬੰਧਕਾਂ ਦੇ ਵਿੱਚ ਬਹੁਤ ਸਾਰੇ ਸ਼ਰਧਾਲੂ ਅਰਬੀ ਨਹੀਂ ਸਮਝਦੇ ਸਨ ਤੇ ਸਥਾਨਕ ਲੋਕਾਂ ਨੂੰ ਮਾਮਲੇ ਬਾਰੇ ਸਮਝਾਉਣ ਦੇ ਲਈ ਬੇਨਤੀ ਕਰ ਰਹੇ ਸਨ ਕਿ ਆਖਰ ਹੋਇਆ ਕੀ ਹੈ। ਜਲਦੀ ਹੀ ਹਮਲਾਵਰਾਂ ਨੇ ਭਾਰਤੀ ਤੇ ਪਾਕਿਸਤਾਨੀ ਸ਼ਰਧਾਲੂਆਂ ਦੇ ਇੱਕ ਸਮੂਹ ਨੂੰ ਇੱਕ ਕਿਨਾਰੇ ਦੇ ਵਿੱਚ ਖੜ੍ਹਾ ਕਰ ਦਿੱਤਾ ਗਿਆ ਤੇ ਇੱਕ ਉਰਦੂ ਬੋਲਣ ਵਾਲਾ ਵਿਅਕਤੀ ਉੱਥੇ ਹੋ ਰਹੇ ਐਲਾਨ ਦਾ ਉਰਦੂ ਦੇ ਵਿੱਚ ਤਰਜਮਾ ਕਰਨ ਲੱਗ ਪਿਆ।
ਅਫਰੀਕੀ ਸ਼ਰਧਾਲੂਆਂ ਦੇ ਲਈ ਇੱਕ ਅੰਗਰੇਜ਼ੀ ਬੋਲਣ ਵਾਲੇ ਤਰਜਮੇਕਰ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ। ਸਾਊਦੀ ਅਰਬ ਦੇ ਵਿੱਚ ਅਮਰੀਕਾ ਦੇ ਰਾਜਦੂਤ ਸੀ ਵੈਸਟ ਨੇ ਸੀ ਵੈਸਟ ਨੇ ਅਮਰੀਕੀ ਵਿਦੇਸ਼ ਮੰਤਰਾਲੇ ਨੂੰ ਤਾਰ ਭੇਜ ਕੇ ਹਮਲਾਵਰਾਂ ਨੇ ਮਸਜਿਦ ਦੀ ਜਨ ਸੰਬੋਧਨ ਵਿਵਸਥਾ ਦੇ ਉੱਤੇ ਜਿਹੜਾ ਸੀ ਰਾਹੀਂ ਐਲਾਨ ਕਰ ਦਿੱਤਾ ਕਿ ਮੱਕਾ, ਮਦੀਨਾ ਤੇ ਜੇਦਾ ਤੇ ਉਹਨਾਂ ਦਾ ਕਬਜ਼ਾ ਹੋ ਗਿਆ, ਕਿਆਮਤ ਦਾ ਦਿਨ ਨੇੜੇ ਆਉਣ ਆਉਣ ਦਾ ਐਲਾਨ ਹੋ ਗਿਆ। ਅਗਲੇ ਇੱਕ ਘੰਟੇ ਦੇ ਵਿੱਚ ਹਮਲਾਵਰਾਂ ਨੇ ਮਸਜਿਦ ਦੇ ਲਾਊਡ ਸਪੀਕਰ ਰਾਹੀਂ ਪੂਰੀ ਦੁਨੀਆ ਦੇ ਇੱਕ ਅਰਬ ਮੁਸਲਮਾਨਾਂ ਤੱਕ ਇੱਕ ਪੁਰਾਣੀ ਭਵਿੱਖਬਾਣੀ ਪਹੁੰਚਾਈ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਕਿਆਮਤ ਦਾ ਸਮਾਂ ਆ ਗਿਆ ਤੇ ਮਹਿੰਦੀ ਆ ਚੁੱਕੇ ਹਨ। ਜਦੋਂ ਗੋਲੀਆਂ ਦੇ ਵਿਚਕਾਰ ਇਹ ਐਲਾਨ ਖਤਮ ਹੁੰਦਾ ਹੈ ਤਾਂ ਪੂਰੇ ਮੱਧ ਮੱਕਾ ਵਿੱਚ ਜਿਹੜਾ ਸੀ ਡਰ ਦਾ ਮਾਹੌਲ ਜਿਹੜਾ ਸੀ ਬਣ ਗਿਆ ਸੀ ਤੇ ਇਹ ਸੁਣ ਕੇ ਮਸਜਿਦ ਦੇ ਬਾਹਰ ਕੰਮ ਕਰਨ ਵਾਲੇ ਲੋਕ ਭੱਜ ਗਏ। ਸਾਊਦੀ ਅਰਬ ਅਤੇ ਉਸ ਦੇ ਬਾਹਰ ਰਹਿ ਰਹੇ ਮੁਸਲਮਾਨ ਇਸ ਐਲਾਨ ਨੂੰ ਸੁਣ ਕੇ ਬਹੁਤ ਦੁਖੀ ਹੋਏ ਸਨ। ਬਾਅਦ ਦੇ ਵਿੱਚ ਸਾਊਦੀ ਅਰਬ ਦੇ ਸ਼ਹਿਜ਼ਾਦੇ ਫਹਿਦ ਨੇ ਲੈਬਨਾਨ ਦੇ ਅਲ ਸਫੀਰ ਅਖਬਾਰ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਦੱਸਿਆ ਸੀ, ਕਿਹਾ ਸੀ ਕਿ ਜੋਹੇਮਾਨ ਅਤੇ ਉਸਦੇ ਸਾਥੀਆਂ ਨੇ ਬਾਹਰ ਖੜ੍ਹੇ ਸੰਤਰੀਆਂ ਨੂੰ ਚਾਲੀ ਹਜ਼ਾਰ ਰਿਆਲ ਦੀ ਰਿਸ਼ਵਤ ਦਿੱਤੀ ਸੀ ਤਾਂ ਜੋ ਹਥਿਆਰਾਂ ਤੇ ਭੋਜਨ ਦੇ ਨਾਲ ਭਰੇ ਤਿੰਨ ਟੋਇਟਾ ਡੈਟ ਡੈਟਸਨ ਤੇ G S C G M C pickup truck ਮਸਜਿਦ ਦੇ ਅੰਦਰ ਆ ਜਾਣ। ਇਹਨਾਂ ਪਿਕਅਪ ਟਰੱਕਾਂ ਨੂੰ ਮਸਜਿਦ ਦੇ ਬੇਸਮੈਂਟ ਦੇ ਵਿੱਚ ਖੜ੍ਹਾ ਕੀਤਾ ਗਿਆ ਸੀ। ਇੱਕ ਵਾਰ ਮਸਜਿਦ ਦੇ ਉੱਤੇ ਕਬਜ਼ਾ ਕਰਨ ਤੋਂ ਬਾਅਦ ਜੇਹੇ ਮਾਨ ਨੇ ਜਿਹੜਾ ਸੀ ਯਕੀਨੀ ਬਣਾਇਆ ਕਿ ਉਸਦੇ ਸਾਥੀਆਂ ਦਾ ਮਸਜਿਦ ਦੇ ਹਰ ਆਉਣ ਵਾਲੇ ਦਰਵਾਜ਼ੇ ਦੇ ਉੱਤੇ ਕਬਜ਼ਾ ਹੋਵੇ। ਫਿਰ ਉੱਥੇ ਮੌਜੂਦ ਲੋਕਾਂ ਨੂੰ ਦੱਸਿਆ ਕਿ ਮਹਿੰਦੀ ਇੱਥੇ ਆ ਚੁੱਕੇ ਨੇ, ਜਿਨ੍ਹਾਂ ਦਾ ਬਹੁਤ ਦਿਨਾਂ ਤੋਂ ਇੰਤਜ਼ਾਰ ਸੀ। ਉਸਨੇ ਕਿਹਾ ਕਿ ਉਸ ਦਾ ਨਾਂ ਮੁਹੰਮਦ ਅਬਦੁੱਲਾ ਅਲ ਕੁਰੈਸ਼ੀ ਹੈ। ਦਰਅਸਲ ਅਜਿਹੀ ਮਾਨਤਾ ਹੈ ਕਿ ਕਿਆਮਤ ਤੋਂ ਪਹਿਲਾਂ ਬੇਇਨਸਾਫੀ ਨੂੰ ਖਤਮ ਕਰਕੇ ਸੱਚੇ ਧਰਮ ਦੀ ਮੁੜ ਸਥਾਪਨਾ ਦੇ ਲਈ ਮਹਿੰਦੀ ਧਰਤੀ ਦੇ ਉੱਤੇ ਲਾਵੇ ਲਾਵੇਗਾ। ਯਾਰੋਸਲੋਵ ਤਰੋਫੀਮੋਵ ਨੇ ਲਿਖਿਆ ਕਿ ਇੱਕ ਇੱਕ ਕਰਕੇ ਜੋਹੇਮਾਨ ਨੇ ਜਿਹੜਾ ਸਾਰੇ ਹਮਲਾਵਰਾਂ ਨੇ ਮੁਹੰਮਦ ਅਬਦੁੱਲਾ ਦਾ ਹੱਥ ਦਾ ਜਿਹੜਾ ਚੁੰਮੇ ਹੱਥ ਨੂੰ ਚੁੰਮਿਆ ਤੇ ਉਸਦੇ ਪ੍ਰਤੀ ਵਫਾਦਾਰੀ ਦੀ ਸਹੁੰ ਖਾਧੀ। ਇਸ ਤੋਂ ਬਾਅਦ ਉਹ ਰਾਈਫਲਾਂ ਦੇ ਨਾਲ ਭਰੇ ਕਰੇਟ ਕੰਪਲੈਕਸ ਦੇ ਵਿੱਚ ਲੈ ਆਏ ਤੇ ਆਪਣੇ ਸਾਥੀਆਂ ਦੇ ਵਿੱਚ ਵੰਡ ਦਿੱਤੇ ਗਏ, ਜਿਨ੍ਹਾਂ ਨੇ ਇਸ ਬਗਾਵਤ ਦਾ ਸਮਰਥਨ ਕਰਨ ਦਾ ਫੈਸਲਾ ਕੀਤਾ ਸੀ। ਹਥਿਆਰਾਂ ਤੋਂ ਇਲਾਵਾ ਕੁਵੈਤ ਦੇ ਵਿੱਚ ਛਪਵਾਏ ਗਏ ਇਸ਼ਤਿਹਾਰ ਲੋਕਾਂ ਦੇ ਵਿੱਚ ਵੰਡੇ ਗਏ, ਜਿਨ੍ਹਾਂ ਦੇ ਵਿੱਚ ਜੇਹੋਮਾਨ ਦੇ ਲੇਖ ਲਿਖੇ ਸਨ। ਕੁਝ ਸ਼ਰਧਾਲੂਆਂ ਨੇ ਅਬਦੁੱਲਾ ਨੂੰ ਪੁੱਛਿਆ ਕਿ ਇਸ ਬਗਾਵਤ ਦੇ ਪਿੱਛੇ ਈਰਾਨ ਦਾ ਹੱਥ ਹੈ। ਅਬਦੁੱਲਾ ਨੇ ਇੱਕ ਸ਼ਬਦਾਂ ਦੇ ਵਿੱਚ ਇਸ ਦਾ ਜਵਾਬ ਦਿੱਤਾ, ਨਹੀਂ ਭਾਈ, ਅੱਠ ਵਜੇ ਦੇ ਕਰੀਬ ਮੱਕਾ ਪੁਲਿਸ ਨੇ ਪਹਿਲੀ ਵਾਰ ਸੰਕਟ ਦੇ ਨਾਲ ਨਜਿੱਠਣ ਦਾ ਫੈਸਲਾ ਲਿਆ। ਸਥਿਤੀ ਦੀ ਜਾਂਚ ਦੇ ਲਈ ਇੱਕ ਪੁਲਿਸ ਜੀਪ ਭੇਜੀ ਗਈ। ਜਿਉਂ ਹੀ ਜੀਪ ਗੇਟ ਦੇ ਨੇੜੇ ਪਹੁੰਚੀ ਤਾਂ ਉਸ 'ਤੇ ਗੋਲੀਬਾਰੀ ਸ਼ੁਰੂ ਹੋ ਗਈ। ਮੀਨਾਰ ਦੇ ਉੱਪਰੋਂ ਚਲਾਈ ਗੋਲੀ ਨਾਲ ਜੀਪ ਦੀ ਵਿੰਡਸ਼ੀਲਡ ਟੁੱਟ ਗਈ ਤੇ ਜੀਪ ਦਾ ਡਰਾਈਵਰ ਜ਼ਖਮੀ ਹੋ ਕੇ ਜੀਪ ਤੋਂ ਹੇਠਾਂ ਡਿੱਗ ਗਿਆ। ਕੁਝ ਸਮੇਂ ਬਾਅਦ ਜੀਪਾਂ ਦਾ ਵੱਡਾ ਕਾਫਲਾ ਮਸਜਿਦ ਦੇ ਦੂਜੇ ਗੇਟ ਵੱਲ ਰਵਾਨਾ ਹੋਇਆ। ਹਮਲਾਵਰਾਂ ਨੇ ਮਨੀਰ ਤੋਂ ਜਿਹੜਾ ਇਸ ਕਾਫਲੇ ਦੇ ਉੱਤੇ ਵੀ ਗੋਲੀਬਾਰੀ ਕੀਤੀ। ਇਸ ਹਮਲੇ ਦੇ ਵਿੱਚ ਅੱਠ ਪੁਲਿਸ ਕਰਮਚਾਰੀ ਮੌਕੇ ਤੇ ਹੀ ਮਾਰੇ ਗਏ ਤੇ ਛੱਤੀ ਹੋਰ ਜ਼ਖਮੀ ਹੋ ਗਏ। ਪੁਲਿਸ ਵਾਲੇ ਆਪਣੀਆਂ ਗੱਡੀਆਂ ਛੱਡ ਕੇ ਮਸਜਿਦ ਦੀਆਂ ਬਾਹਰਲੀਆਂ ਕੰਧਾਂ ਦੇ ਉੱਤੇ ਤਾਇਨਾਤ ਹੋ ਗਏ। ਜਦੋਂ ਹਮਲਾਵਰ ਮਸਜਿਦ ਦੇ ਵਿੱਚ ਦਾਖਲ ਹੋ ਰਹੇ ਸਨ ਤਾਂ ਸਾਊਦੀ ਬਾਦਸ਼ਾਹ ਖਾਲਿਦ ਰਿਆਦ ਆਪਣੇ ਮਹਿਲ ਦੇ ਵਿੱਚ ਆਰਾਮ ਕਰ ਰਹੇ ਸਨ। ਸ਼ਹਿਜ਼ਾਦੇ ਫਹੀਦ ਵੀ ਉਸ ਸਮੇਂ ਦੇਸ਼ ਦੇ ਵਿੱਚ ਨਹੀਂ ਸਨ ਤੇ ਟਿਊਨਿਸ ਵਿੱਚ ਜਿਹੜਾ ਮੀਲਾਂ ਦੂਰ ਇੱਕ ਹੋਟਲ ਦੇ ਵਿੱਚ ਸੁੱਤਾ ਪਿਆ ਸੀ। ਸਾਊਦੀ ਅਰਬ ਦਾ ਟਿਊਨਿਸ ਦੇ ਵਿੱਚ ਸੀ। ਸਾਊਦੀ ਅਰਬ ਦਾ ਬਾਹਰੀ ਦੁਨੀਆ ਦੇ ਨਾਲ ਸੰਪਰਕ ਟੁੱਟ ਗਿਆ। ਖਾਲਿਦ ਨੂੰ ਇਸ ਹਮਲੇ ਦੇ ਬਾਰੇ ਸੂਚਨਾ ਸਭ ਤੋਂ ਪਹਿਲਾਂ ਮੱਕਾ ਤੇ ਮਦੀਨਾ ਮਸਜਿਦ ਦੇ ਇੰਚਾਰਜ ਸ਼ੇਖ ਨਾਸਿਰ ਇਬਨ ਰਾਸ਼ ਰਾਸ਼ੇਦ ਨੇ ਦਿੱਤੀ ਸੀ। ਦੁਪਹਿਰ ਤੱਕ ਸਾਊਦੀ ਅਰਬ ਦੇ ਵਿੱਚ ਕੌਮਾਂਤਰੀ ਫੋਨ ਕਾਲਾਂ ਦਾ ਪ੍ਰਬੰਧ ਕਰਨ ਵਾਲੀ ਕੈਨੇਡੀਅਨ ਕੰਪਨੀ ਨੂੰ ਪੂਰੀ ਤਰ੍ਹਾਂ ਦੇ ਨਾਲ ਸੰਚਾਰ ਬਲੈਕ ਆਊਟ ਲਾਗੂ ਕਰਨ ਦਾ ਆਦੇਸ਼ ਦਿੱਤਾ ਗਿਆ। ਨਤੀਜਾ ਇਹ ਹੋਇਆ ਕਿ ਨਾ ਤਾਂ ਕੋਈ ਸਾਊਦੀ ਅਰਬ ਨੂੰ ਕਾਲ ਕਰ ਸਕਦਾ ਸੀ ਤੇ ਨਾ ਹੀ ਤਾਰ ਭੇਜ ਸਕਦੇ ਸਨ। ਦੇਸ਼ ਦੀਆਂ ਸਰਹੱਦਾਂ ਗੈਰ ਸਾਊਦੀ ਲੋਕਾਂ ਦੇ ਲਈ ਬੰਦ ਕਰ ਦਿੱਤੀਆਂ ਗਈਆਂ। ਸਾਊਦੀ ਅਰਬ ਦਾ ਬਾਹਰੀ ਦੁਨੀਆ ਦੇ ਨਾਲ ਸੰਪਰਕ ਲਗਭਗ ਕੱਟ ਦਿੱਤਾ ਗਿਆ। ਇਸ ਘਟਨਾ ਦੀ ਕੋਈ ਖਬਰ ਸਾਊਦੀ ਅਰਬ ਦੇ ਰੇਡੀਓ, ਟੀਵੀ ਤੇ ਪ੍ਰਸਾਰਿਤ ਨਹੀਂ ਹੋਈ। ਇਸ ਦੇ ਦੌਰਾਨ ਸਾਊਦੀ ਫੌਜੀਆਂ ਤੇ ਹਮਲਾਵਰਾਂ ਵਿਚਾਲੇ ਰੁਕ-ਰੁਕ ਕੇ ਗੋਲੀਬਾਰੀ ਹੁੰਦੀ ਰਹੀ। ਜ਼ਿਆਦਾਤਰ ਹਮਲਾਵਰ ਮਸਜਿਦ ਦੇ ਜ਼ਮੀਂਦੋਜ਼ ਹਿੱਸੇ ਦੇ ਜਿਹੜਾ ਜ਼ਮੀਂਦੋਸ਼ ਜ਼ਮੀਨ ਦਾ ਜਿਹੜਾ ਹਿੱਸਾ ਸੀ, ਜ਼ਮੀਂਦੋਜ਼ ਹਿੱਸੇ ਦੇ ਵਿੱਚ ਚਲੇ ਗਏ ਤੇ ਅਬਦੁੱਲਾ ਉੱਪਰ ਹੀ ਰਿਹਾ। ਸਾਊਦੀ ਫੌਜੀ ਗ੍ਰਨੇਡ ਸੁੱਟ ਕੇ ਸਾਹਮਣੇ ਦੀਆਂ ਰੁਕਾਵਟਾਂ ਨੂੰ ਦੂਰ ਕਰ ਰਹੇ ਸਨ। ਵਾਰੋਸਲੋਵ ਜਿਹੜਾ ਸੀ ਉਹ ਲਿਖਦਾ ਹੈ, ਜਦੋਂ ਵੀ ਅਬਦੁੱਲਾ ਨੂੰ ਸੰਗਮਰਮਰ ਦੇ ਫਰਸ਼ ਤੇ ਗ੍ਰਨੇਡ ਡਿੱਗਣ ਦੀ ਆਵਾਜ਼ ਸੁਣਾਈ ਦਿੰਦੀ ਹੈ ਤਾਂ ਉਹ ਤੁਰੰਤ ਦੇਖ ਕੇ ਉਹੀ ਗ੍ਰਨੇਡ ਚੁੱਕ ਕੇ ਸੈਨਿਕਾਂ ਦੇ ਉੱਤੇ ਵਾਪਸ ਸੁੱਟ ਦਿੰਦਾ। ਉਸ ਨੇ ਕਈ ਵਾਰ ਗ੍ਰਨੇਡ ਸੁੱਟਣ ਵਾਲਿਆਂ ਤੇ ਉਹਨਾਂ ਦੇ ਹੀ ਗ੍ਰਨੇਡਾਂ ਦੇ ਨਾਲ ਹਮਲਾ ਕੀਤਾ, ਪਰ ਅਖੀਰ ਕਿਸਮਤ ਨੇ ਉਸ ਦਾ ਸਾਥ ਨਾ ਦਿੱਤਾ। ਜਦੋਂ ਉਹ ਦੁਬਾਰਾ ਗ੍ਰਨੇਡ ਸੁੱਟਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਧਮਾਕਾ ਹੋਇਆ ਤੇ ਅਬਦੁੱਲਾ ਦੇ ਚਿੱਥੜੇ ਉੱਡ ਗਏ। ਆਖਰੀ ਸਮੇਂ ਤੇ ਕੋਈ ਵੀ ਉਸ ਦੀ ਮਦਦ ਦੇ ਲਈ ਨਹੀਂ ਆਇਆ। ਉਸ ਨੂੰ ਉਸੇ ਹਾਲਤ ਦੇ ਵਿੱਚ ਮਰਨ ਦੇ ਲਈ ਛੱਡ ਦਿੱਤਾ ਗਿਆ।
ਫਰਾਂਸ ਨੇ ਆਪਣੇ ਕਮਾਂਡੋ ਭੇਜੇ ਸਨ ਇਸ ਮਸਲੇ 'ਚ। ਸਾਊਦੀ ਅਰਬ ਦੀ ਬੇਨਤੀ ਦੇ ਉੱਤੇ ਫਰਾਂਸ ਦੇ ਜੀ ਆਈ ਜੀ ਐਨ ਕਮਾਂਡੋਆਂ ਨੂੰ ਸਾਊਦੀ ਸੈਨਿਕਾਂ ਦੀ ਮਦਦ ਦੇ ਲਈ ਭੇਜਿਆ ਗਿਆ ਸੀ। ਉਹਨਾਂ ਨੂੰ ਅੱਤਵਾਦੀਆਂ ਦੇ ਨਾਲ ਨਜਿੱਠਣ ਦਾ ਪਹਿਲਾਂ ਪਹਿਲਾਂ ਵੀ ਜਿਹੜਾ ਇਹਦੇ ਬਾਰੇ ਤਜਰਬਾ ਸੀ। ਉੱਨੀ ਸੌ ਛਿਹੱਤਰ ਦੇ ਵਿੱਚ ਉਹਨਾਂ ਨੇ ਜਿਬੂਤੀ ਦੇ ਵਿੱਚ ਬੱਚਿਆਂ ਦੇ ਨਾਲ ਭਰੀ ਇੱਕ ਸਕੂਲ ਬੱਸ ਨੂੰ ਅੱਤਵਾਦੀਆਂ ਤੋਂ ਬਚਾਇਆ ਸੀ। ਉਹਨਾਂ ਨੇ ਪਹਿਲਾਂ ਉਹਨਾਂ ਨੂੰ ਨਸ਼ੀਲੇ ਪਦਾਰਥਾਂ ਦੇ ਨਾਲ ਭਰਿਆ ਖਾਣਾ ਦਿੱਤਾ, ਫਿਰ ਉਹਨਾਂ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਆਪਰੇਸ਼ਨ ਦੇ ਵਿੱਚ ਸਾਰੇ ਬੱਚਿਆਂ ਦਾ ਬਚਾਅ ਹੋ ਗਿਆ। ਸਾਊਦੀ ਅਰਬ ਦੀ ਬੇਨਤੀ ਤੋਂ ਬਾਅਦ ਫਰਾਂਸ ਦੇ ਰਾਸ਼ਟਰਪਤੀ ਵਲੇਰੀ ਗਿਸਕਾ ਦੇ ਐਸਤਾ ਨੇ ਜੀ ਆਈ ਜੀ ਐਨ ਦੇ ਮੁਖੀ ਕ੍ਰਿਸਚੀਅਨ ਪ੍ਰੋਤਿਆ ਨੂੰ ਸਾਊਦੀ ਅਰਬ ਦੀ ਹਰ ਸੰਭਵ ਮਦਦ ਪ੍ਰਦਾਨ ਕਰਨ ਦਾ ਆਦੇਸ਼ ਦਿੱਤਾ। ਪ੍ਰੋਤਿਆ ਨੇ ਇਸ ਆਪਰੇਸ਼ਨ ਦੀ ਜ਼ਿੰਮੇਵਾਰੀ ਪੌਲ ਬਾਰਿਲ ਨੂੰ ਸੌਂਪੀ। ਇਸ ਦੇ ਲਈ ਉਹਨਾਂ ਨੇ ਅਥਰੂ ਗੈਸ ਦੀ ਬਜਾਏ ਸੀਬੀ ਕੈਮੀਕਲ ਦੀ ਵਰਤੋਂ ਕਰਨ ਦੀ ਯੋਜਨਾ ਬਣਾਈ। ਉਹਨਾਂ ਨੇ ਸਿਖਲਾਈ ਦੇ ਦੌਰਾਨ ਇਸ ਦੀ ਵਰਤੋਂ ਆਪਣੇ ਆਪ ਦੇ ਉੱਤੇ ਕੀਤੀ ਸੀ ਤੇ ਇਸ ਪ੍ਰਕਿਰਿਆ ਦੇ ਵਿੱਚ ਅੰਨ੍ਹੇ ਹੁੰਦੇ ਹੁੰਦੇ ਬਚੇ ਸੀ। ਇਹ ਜਿਹੜਾ ਸੀ ਕਬਜ਼ਾ ਕਰ ਲਿਆ ਸੀ। ਕਬਜ਼ਾ ਕਰਨ ਦੇ ਅਗਲੇ ਇੱਕ ਘੰਟੇ ਬਾਅਦ ਹਮਲਾਵਰਾਂ ਨੇ ਜਿਹੜਾ ਸੀ ਮਸਜਿਦ ਦੇ ਲਾਊਡ ਸਪੀਕਰ ਨੂੰ ਆਪਣੇ ਹੱਥੀਂ ਲਿਆ ਤੇ ਜੋ ਕੁਝ ਵਾਪਰਿਆ। ਕਮਾਂਡੋ ਨੇ ਆਮ ਲੋਕਾਂ ਵਾਂਗ ਪਹਿਰਾਵਾ ਪਾਇਆ ਹੋਇਆ ਸੀ। ਬਾਰਿਲ ਦੀ ਟੀਮ ਜਿਹੜੀ ਸੀ ਮਿਸ ਟੀਅਰ ਟਵੰਟੀ ਜਹਾਜ਼ ਤੇ ਸਵਾਰ ਹੋ ਕੇ ਸਾਈਪਰਸ ਦੇ ਜਿਹੜਾ ਰਸਤੇ ਰਿਆਦ ਪਹੁੰਚੀ ਸੀ। ਸਾਊਦੀ ਇਸ ਆਪਰੇਸ਼ਨ ਦੇ ਲਈ ਫਰਾਂਸ ਤੋਂ ਵੱਡੀ ਟੀਮ ਭੇਜਣ ਦੀ ਉਮੀਦ ਕਰ ਰਹੇ ਸਨ, ਪਰ ਇਹ ਦੇਖ ਕੇ ਹੈਰਾਨ ਰਹਿ ਗਏ ਕਿ ਬਾਰਿਲ ਦੀ ਟੀਮ ਵਿੱਚ ਸਿਰਫ ਤਿੰਨ ਲੋਕ ਸਨ। ਪੌਲ ਬੈਰਿਲ ਨੇ ਬਾਅਦ ਦੇ ਵਿੱਚ ਆਪਣੀ ਸਵੈ ਜੀਵਨੀ ਵੇਰੀ ਵੈਰੀ ਸਪੈਸ਼ਲ ਮਿਸ਼ਨ ਦੇ ਵਿੱਚ ਲਿਖਿਆ, ਭੇਦ ਬਣਾਈ ਰੱਖਣ ਦੇ ਲਈ ਮੈਨੂੰ ਅਤੇ ਮੇਰੇ ਸਾਥੀਆਂ ਨੂੰ ਆਪਣੇ ਪਾਸਪੋਰਟ ਫਰਾਂਸੀਸੀ ਦੂਤਾਵਾਸ ਨੂੰ ਸੌਂਪਣੇ ਪਏ ਸਨ। ਮੈਂ ਆਮ ਲੋਕਾਂ ਵਾਂਗ ਬੈਲ ਬੋਟਮ ਤੇ ਕਾਊਬੁਆਏ ਬੈਲਟ ਬੰਨ੍ਹੀ ਹੋਈ ਸੀ। ਸਾਡੇ ਕੋਲ ਆਪਣੀ ਰੱਖਿਆ ਦੇ ਲਈ ਹਥਿਆਰ ਵੀ ਨਹੀਂ ਸਨ। ਸਾਡੇ ਕੋਲ ਸਾਊਦੀ ਟੈਲੀਫੋਨ ਤੇ ਨਿਰਭਰ ਰਹਿਣ ਤੋਂ ਇਲਾਵਾ ਆਪਣੇ ਅਧਿਕਾਰੀਆਂ ਨਾਲ ਗੱਲਬਾਤ ਕਰਨ ਦਾ ਕੋਈ ਸਾਧਨ ਨਹੀਂ ਸੀ। ਬਾਹਰੀ ਦੁਨੀਆ ਦੇ ਲਈ ਅਸੀਂ ਤਿੰਨ ਜਿਹੜਾ ਸੀ ਤਿੰਨ ਵਪਾਰੀ ਸੀ ਬਸ। ਪਰ ਸਾਡੇ ਚੌੜੇ ਮੋਢੇ ਤੇ ਮਾਸਪੇਸ਼ੀਆਂ ਇੱਕ ਵੱਖਰੀ ਕਹਾਣੀ ਬਿਆਨ ਜਿਹੜੀਆਂ ਕਰ ਰਹੀਆਂ ਸਨ। ਅੱਧੀ ਰਾਤ ਦੇ ਕਰੀਬ ਫ੍ਰੈਂਚ ਕਮਾਂਡੋ ਟੀਮ ਤਾਇਫ ਫੌਜੀ ਹਵਾਈ ਅੱਡੇ ਦੇ ਉੱਤੇ ਉਤਰੀ। ਉਸ ਨੂੰ ਤਾਇਫ ਦੇ ਇੰਟਰ ਕੰਟੀਨੈਂਟਲ ਹੋਟਲ ਦੇ ਵਿੱਚ ਠਹਿਰਾਇਆ ਗਿਆ। ਇੱਕ ਟਨ ਸੀਬੀ ਕੈਮੀਕਲ ਦੀ ਮੰਗ ਰੱਖੀ ਗਈ। ਅਗਲੇ ਦਿਨ ਤੋਂ ਉਹਨਾਂ ਨੇ ਇਸ ਮਿਸ਼ਨ ਦੇ ਲਈ ਸਾਊਦੀ ਕਮਾਂਡੋਜ਼ ਨੂੰ ਸਿਖਲਾਈ ਦੇਣੀ ਸ਼ੁਰੂ ਕੀਤੀ, ਉਹਨਾਂ ਤਿੰਨਾਂ ਨੇ ਜਿਹੜੇ ਆਏ ਸੀ। ਬਾਰਿਲ ਖੁਦਾ ਬਾਰਿਲ ਜਿਹੜਾ ਸੀ ਖੁਦ ਮੱਕਾ ਜਾ ਕੇ ਮਸਜਿਦ ਦੇ ਬਾਹਰ ਕਾਰਵਾਈ ਦੀ ਅਗਵਾਈ ਕਰਨ ਦੀ ਉਮੀਦ ਕਰ ਰਹੇ ਸਨ।
ਬਾਰਿਲ ਆਪਣੀ ਸਵੈ ਜੀਵਨੀ 'ਚ ਲਿਖਦਾ ਹੈ ਕਿ ਇੱਕ ਸਾਊਦੀ ਅਫਸਰ ਨੇ ਮੈਨੂੰ ਕਿਹਾ ਸੀ ਕਿ ਜੇਕਰ ਤੁਸੀਂ ਮੱਕਾ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਸਲਾਮ ਕਬੂਲ ਕਰਨਾ ਹੋਵੇਗਾ। ਕਿਆ ਬਾਤ ਆ ਜੀ, ਕਿਉਂਕਿ ਉੱਥੇ ਦੂਜੇ ਧਰਮਾਂ ਦੇ ਲੋਕਾਂ ਨੂੰ ਜਾਣ ਦੀ ਇਜਾਜ਼ਤ ਨਹੀਂ। ਮੈਂ ਕੈਥੋਲਿਕ ਧਰਮ ਨੂੰ ਮੰਨਦਾ ਸੀ ਤੇ ਉਸ ਸਮੇਂ ਇਸਲਾਮ ਬਾਰੇ ਕੁਝ ਨਹੀਂ ਸੀ ਜਾਣਦਾ, ਪਰ ਮੈਂ ਜਵਾਬ ਦੇਣ ਦੇ ਵਿੱਚ ਦੇਰੀ ਨਾ ਕੀਤੀ ਕਿ ਜੇਕਰ ਕੰਮ ਪੂਰਾ ਕਰਨਾ ਹੈ ਤਾਂ ਧਰਮ ਬਦਲਣ ਦੇ ਵਿੱਚ ਕੋਈ ਇਤਰਾਜ਼ ਨਹੀਂ ਹੈ ਮੈਨੂੰ। ਉਹ ਕਹਿੰਦਾ ਮੈਨੂੰ ਲੱਖਾਂ ਜਾਨਾਂ ਪਿਆਰੀਆਂ ਨੇ, ਧਰਮ ਪਿਆਰਾ ਨਹੀਂ, ਮੇਰੀ ਜੌਬ ਪਿਆਰੀ ਹੈ ਜੋ ਮੈਂ ਕਰ ਰਿਹਾ। ਹੋਟਲ ਪਹੁੰਚਣ ਤੋਂ ਬਾਅਦ ਬਾਰਿਲ ਨੇ ਆਪਣੇ ਮੁਖੀ ਨੂੰ ਉਹਨਾਂ ਚੀਜ਼ਾਂ ਦੀ ਸੂਚੀ ਭੇਜੀ ਜੋ ਚਾਹੁੰਦਾ ਸੀ। ਸੂਚੀ ਦੇ ਵਿੱਚ ਫਲੈਕ ਜੈਕਟਾਂ, ਗ੍ਰਨੇਡ, ਸਨਾਈਪਰ ਰਾਈਫਲਾਂ, ਫੀਲਡ ਰੇਡੀਓ, ਨਾਈਟ ਵਿਜ਼ਨ ਐਨਕਾਂ, ਇੱਕ ਟਨ ਸੀਬੀ ਕੈਮੀਕਲ ਸ਼ਾਮਲ ਸਨ। ਸੀਬੀ ਦੀ ਮਾਤਰਾ ਸੁਣ ਕੇ ਜਿਹੜਾ ਸੀ ਪ੍ਰੋਤਿਆ ਹੈਰਾਨ ਰਹਿ ਗਿਆ, ਕਿਉਂਕਿ ਇੰਨੀ ਸੀਬੀ ਦੇ ਨਾਲ ਪੂਰੇ ਸ਼ਹਿਰ ਨੂੰ ਕਾਬੂ ਦੇ ਵਿੱਚ ਕੀਤਾ ਜਾ ਸਕਦਾ ਸੀ। ਯਾਰਸੋਲਵ ਜਿਹੜਾ ਸੀ ਯਾਰਸਲੋਵ ਲਿਖਦੇ ਨੇ ਕਿ ਮਨਾਹੀ ਦੇ ਬਾਵਜੂਦ ਵੀ ਬਾਰਿਲ ਅਤੇ ਉਹਨਾਂ ਦੇ ਦੋ ਸਾਥੀ ਨਾ ਸਿਰਫ ਮੱਕਾ ਗਏ, ਸਗੋਂ ਆਪਰੇਸ਼ਨ ਤੋਂ ਪਹਿਲਾਂ ਮਸਜਿਦ ਦੇ ਵਿੱਚ ਵੀ ਦਾਖਲ ਹੋਏ ਸਨ। ਹਾਲਾਂਕਿ ਫਰਾਂਸ ਨੇ ਬਾਅਦ ਦੇ ਵਿੱਚ ਸਪਸ਼ਟ ਕੀਤਾ ਕਿ ਇਸ ਆਪਰੇਸ਼ਨ ਦੇ ਵਿੱਚ ਉਹਨਾਂ ਦੀ ਭੂਮਿਕਾ ਸਿਰਫ ਸਾਜ਼ੋ ਸਮਾਨ ਮੁਹੱਈਆ ਕਰਵਾਉਣ ਤੇ ਤਾਇਫ ਦੇ ਵਿੱਚ ਸਾਊਦੀ ਕਮਾਂਡੋਜ਼ ਨੂੰ ਸਿਖਲਾਈ ਦੇਣਾ ਹੀ ਸੀ। ਉਹਨਾਂ ਦੇ ਅਨੁਸਾਰ ਬਾਰਿਲ ਤੇ ਉਹਨਾਂ ਦੇ ਸਾਥੀਆਂ ਨੇ ਕਾਰਵਾਈ ਦੌਰਾਨ ਮੱਕਾ ਦੀ ਪਵਿੱਤਰ ਧਰਤੀ ਤੇ ਪੈਰ ਨਹੀਂ ਰੱਖਿਆ। ਬਾਰਿਲ ਦੀ ਯੋਜਨਾ ਤੇ ਅਮਲ ਕਰਦੇ ਹੋਏ ਪਾਕਿਸਤਾਨੀ ਤੇ ਤੁਰਕੀ ਮਜ਼ਦੂਰਾਂ ਨੇ ਮਸਜਿਦ ਦੀ ਸਤ੍ਹਾ ਤੇ ਛੇਕ ਕਰਨਾ ਸ਼ੁਰੂ ਕਰ ਦਿੱਤਾ। ਫਰਾਂਸ ਦੁਆਰਾ ਪ੍ਰਦਾਨ ਕੀਤੇ ਫੈਸ ਫਰਾਂਸ ਦੇ ਦੁਆਰਾ ਪ੍ਰਦਾਨ ਕੀਤੇ ਫੇਸ ਮਾਸਕ, ਰਸਾਇਣਿਕ ਸੂਟ ਪਹਿਨੇ ਸਾਊਦੀ ਸੈਨਿਕਾਂ ਨੇ ਸੀਬੀ ਦੇ ਕੈਨਿਸਟਰਾਂ ਨੂੰ ਫਾਇਰ ਕੀਤਾ, ਕਿਉਂਕਿ ਰੇਡੀਓ ਸਿਸਟਮ ਠੀਕ ਤਰ੍ਹਾਂ ਦੇ ਨਾਲ ਕੰਮ ਨਹੀਂ ਸੀ ਕਰ ਰਿਹਾ। ਇਸ ਦੇ ਲਈ ਸਿਪਾਹੀਆਂ ਨੂੰ ਪਹਿਲਾਂ ਧਮਾਕਾ ਹੁੰਦੇ ਹੀ ਸੀਬੀ ਲਾਂਚਰਾਂ ਦੇ ਟ੍ਰਿਗਰਾਂ ਨੂੰ ਦੱਬਣ ਦਾ ਹੁਕਮ ਦਿੱਤਾ ਗਿਆ। ਸੀਬੀ ਨੇ ਤੁਰੰਤ ਆਪਣਾ ਪ੍ਰਭਾਵ ਦਿਖਾਉਣਾ ਸ਼ੁਰੂ ਕਰਤਾ ਤੇ ਹਮਲਾਵਰ ਜ਼ਹਿਰੀਲੇ ਸੀਬੀ ਦੇ ਬੱਦਲਾਂ ਦੇ ਵਿੱਚ ਘਿਰ ਗਏ। ਜਿਉਂ ਹੀ ਉਮੀਦ ਸੀ ਸੀਬੀ ਕੈਮੀਕਲ ਨੇ ਵਿਰੋਧੀਆਂ ਦੀਆਂ ਹਰਕਤਾਂ ਨੂੰ ਹੌਲੀ ਕਰ ਦਿੱਤਾ ਤੇ ਸਾਊਦੀ ਹੈ ਸੈਨਿਕ ਜਿਹੜੇ ਸਨ ਬੈਰੀਅਰਾਂ ਦੇ ਵਿੱਚ ਤੇ ਕੰਡਿਆਲੀ ਤਾਰ ਨੂੰ ਤੋੜ ਕੇ ਤੋੜਦੇ ਹੋਏ ਮਸਜਿਦ ਦੇ ਅੰਦਰ ਦਾਖਲ ਹੋ ਜਾਂਦੇ ਹੈ। ਉਹਨਾਂ ਨੇ ਇੱਕ ਇੱਕ ਕਰਕੇ ਕਮਰਿਆਂ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ। ਜਿਨ੍ਹਾਂ ਲੋਕਾਂ ਨੂੰ ਜਿਉਂਦਾ ਪਾਇਆ ਗਿਆ ਉਹਨਾਂ ਨੂੰ ਪਿੱਛੇ ਚੱਲ ਰਹੀ ਚਾਲੀ ਮੈਂਬਰੀ ਜਿਹੜੀ ਸੀ ਮੈਂਬਰਾਂ ਦੀ ਗ੍ਰਿਫਤਾਰੀ ਟੀਮ ਦੇ ਹਵਾਲੇ ਕਰ ਦਿੱਤਾ ਗਿਆ। ਚਾਰ ਦਸੰਬਰ ਨੂੰ ਗ੍ਰਹਿ ਮੰਤਰੀ ਸ਼ਹਿਜ਼ਾਦੇ ਨਾਇਫ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ, ਅੱਲਾ ਦੀ ਕਿਰਪਾ ਦੇ ਨਾਲ ਮਸਜਿਦ ਨੂੰ ਅੱਜ ਸਵੇਰੇ ਇੱਕ ਵੱਜ ਕੇ ਤੀਹ ਮਿੰਟ ਦੇ ਉੱਤੇ ਸਾਰੇ ਹਮਲਾਵਰਾਂ ਤੋਂ ਆਜ਼ਾਦ ਕਰਾ ਲਿਆ ਗਿਆ। ਸਾਊਦੀ ਫੌਜੀਆਂ ਨੇ ਵਿਸਫੋਟਕ ਲਗਾ ਕੇ ਕਮਰਿਆਂ ਦੇ ਦਰਵਾਜ਼ੇ ਤੋੜ ਦਿੱਤੇ। ਰਾਤ ਹੁੰਦੇ ਹੀ ਕੈਪਟਨ ਅਬੂ ਸੁਲਤਾਨ ਦੀ ਅਗਵਾਈ ਹੇਠ ਪੈਰਾਸ਼ੂਟ ਦਸਤਿਆਂ ਨੇ ਮੋਪਿੰਗ ਅਪ ਜਿਹੜਾ ਸੀ ਆਪਰੇਸ਼ਨ ਸ਼ੁਰੂ ਕਰ ਦਿੱਤਾ। ਕੈਪਟਨ ਅਬੂ ਸੁਲਤਾਨ ਨੇ ਬਾਅਦ ਦੇ ਵਿੱਚ ਇੱਕ ਇੰਟਰਵਿਊ ਇੰਟਰਵਿਊ ਦੇ ਵਿੱਚ ਦੱਸਿਆ ਕਿ ਅਸੀਂ ਉਗਰ ਅੱਖਾਂ ਦੇ ਅਸੀਂ ਉਗਰ ਅੱਖਾਂ ਵਾਲੇ ਇੱਕ ਆਦਮੀ ਨੂੰ ਦੇਖਿਆ ਜਿਸ ਦੇ ਵਾਲ ਅਤੇ ਦਾੜ੍ਹੀ ਉਲਝੇ ਹੋਏ ਸੀ। ਹਥਿਆਰਾਂ ਦੇ ਬਕਸੇ, ਬਰਤਨਾਂ ਦੇ ਵਿੱਚ ਖਜੂਰ ਤੇ ਕੁਝ ਇਸ਼ਤਿਹਾਰ ਉਸ ਦੇ ਨੇੜੇ ਪਏ ਸਨ। ਉਸ ਵੱਲ ਬੰਦੂਕ ਕਰਦਿਆਂ ਮੈਂ ਉਸ ਨੂੰ ਪੁੱਛਿਆ, ਤੇਰਾ ਨਾਮ ਕੀ ਹੈ? ਉਸਨੇ ਹੌਲੀ ਆਵਾਜ਼ ਦੇ ਵਿੱਚ ਜਵਾਬ ਦਿੱਤਾ, ਜੋਹੇਮਨ ਜੋਹੇਮਾਨ ਮੇਰਾ ਨਾਮ ਹੈ ਜੋਹੇਮਾਨ। ਕੈਪਟਨ ਸੁਲਤਾਨ ਨੇ ਕਿਹਾ, ਸਾਡੀ ਚਿੰਤਾ ਇਹ ਸੀ ਕਿ ਸਾਡੇ ਸਿਪਾਹੀ ਉਸ ਉਸ ਨੂੰ ਮਾਰ ਨਾ ਦੇਣ। ਮੈਂ ਉਸ ਨੂੰ ਦੋ ਅਫਸਰਾਂ ਦੇ ਨਾਲ ਘੇਰ ਲਿਆ ਤੇ ਉਸ ਨੂੰ ਉੱਪਰ ਲੈ ਆਇਆ ਤੇ ਉੱਥੇ ਘੜੀ ਖੜੀ ਜਿਹੜੀ ਸੀ ਐਂਬੂਲੈਂਸ ਦੇ ਵਿੱਚ ਬਿਠਾ ਦਿੱਤਾ। ਐਂਬੂਲੈਂਸ ਉਸ ਨੂੰ ਉੱਥੋਂ ਸਿੱਧਾ ਮੱਕਾ ਹੋਟਲ ਲੈ ਗਈ। ਜਦੋਂ ਉਸ ਨੂੰ ਪੁੱਛਿਆ ਗਿਆ ਕਿ ਉਸਨੇ ਅਜਿਹਾ ਕਿਉਂ ਕੀਤਾ ਤਾਂ ਜੋਹੇਮਾਨ ਦਾ ਜਵਾਬ ਸੀ, ਅੱਲਾ ਦੀ ਇਹੀ ਮਰਜ਼ੀ ਸੀ। ਇੱਕ ਸਾਊਦੀ ਫੌਜੀ ਨੇ ਜੋਹੇਮਾਨ ਦੀ ਦਾੜ੍ਹੀ ਫੜ ਕੇ ਖਿੱਚੀ। ਇਹ ਦੇਖ ਕੇ ਉੱਥੇ ਮੌਜੂਦ ਇੱਕ ਸ਼ਹਿਜ਼ਾਦੇ ਨੇ ਸਿਪਾਹੀ ਨੂੰ ਅਜਿਹਾ ਨਾ ਕਰਨ ਦੇ ਲਈ ਕਿਹਾ। ਤਰੇਹਠ ਲੋਕਾਂ ਨੂੰ ਮੌਤ ਦੀ ਸਜ਼ਾ ਹੋਈ। ਇਸ ਪੂਰੇ ਹਮਲੇ ਦੇ ਵਿੱਚ ਪਝੱਤਰ ਹਮਲਾਵਰ ਮਾਰੇ ਗਏ, ਇੱਕ ਸੌ ਸੱਤਰ ਹਮਲਾਵਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਨੌ ਜਨਵਰੀ ਉੱਨੀ ਸੌ ਅੱਸੀ ਨੂੰ ਇਹਨਾਂ ਦੇ ਵਿੱਚੋਂ ਤਰੇਹਠ ਨੂੰ ਸਾਊਦੀ ਕਾਨੂੰਨ ਮੁਤਾਬਕ ਮੌਤ ਦੀ ਸਜ਼ਾ ਸੁਣਾਈ ਗਈ। ਸਭ ਤੋਂ ਪਹਿਲਾਂ ਮੱਕਾ ਵਿੱਚ ਜੋਹੇਮਾਨ ਸਿਰ ਵੱਢਿਆ ਗਿਆ ਸੀ ਉਹਦਾ। ਕੁਝ ਮਿੰਟਾਂ ਬਾਅਦ ਅਬਦੁੱਲਾ ਦੇ ਭਰਾ ਸ਼ਹੀਦ ਨੂੰ ਉਸੇ ਥਾਂ ਦੇ ਉੱਤੇ ਮੌਤ ਦੀ ਸਜ਼ਾ ਸੁਣਾਈ ਗਈ। ਮੌਤ ਦੀ ਸਜ਼ਾ ਸੁਣਾਏ ਗਏ ਲੋਕਾਂ ਦੇ ਵਿੱਚ ਉਨਤਾਲੀ ਸਾਊਦੀ, ਦਸ ਮਿਸਰੀ ਤੇ ਛੇ ਜਮਨੀ ਲੋਕ ਸ਼ਾਮਲ ਸਨ। ਜੀ ਦੋਸਤੋ, ਇਹ ਸੀ ਜੀ ਕਿਵੇਂ ਹਾਈਜੈਕ ਕੀਤਾ ਸੀ ਮੱਕਾ, ਤੇ ਇਹ ਕੁਝ ਚਾਹੇ ਆਪਣੇ ਖਿੱਤੇ ਦੀ ਗੱਲ ਹੈ ਚੁਰਾਸੀ ਦੇ ਸਮੇਂ ਦੀ ਤੇ ਧਰਮ ਸਥਾਨਾਂ ਦੇ ਉੱਤੇ ਹੋਇਆ ਬੇਅਦਬੀਆਂ ਦੀ ਗੱਲ ਹੁੰਦੀ ਹੈ ਤੇ ਉਹ ਚੀਜ਼ਾਂ ਚੱਲੀਆਂ, ਪਰ ਸਾਡੇ ਉਹ ਮਸਲੇ ਅਜੇ ਵੀ ਬਣੇ ਹੋਏ ਨੇ। ਤੇ ਇਹ ਜਿਹੜੀਆਂ ਚੀਜ਼ਾਂ ਤੇ ਜਿਹੜੇ ਲੋਕ ਆਪਣੀ ਜੋਬ ਕਰਦੇ ਨੇ ਤੇ ਜੇਕਰ ਇਹ ਚੀਜ਼ਾਂ ਲਾ ਕੇ ਦੇਖੀ ਉਹੀ ਚੀਜ਼ਾਂ ਨੂੰ ਆਪਣੇ ਕਹਿ ਸਕਦੇ ਹਾਂ, ਜਿਹੜੇ ਆਪਣੇ ਆਰਮੀ ਦੇ ਲੋਕ ਸਨ ਉਹਨਾਂ ਨੂੰ ਕੋਈ ਗੱਦਾਰ ਕਹਿੰਦਾ ਹੈ, ਕੋਈ ਉਹਨਾਂ ਨੂੰ ਵਫਾਦਾਰ ਕਹਿੰਦਾ ਹੈ, ਤੇ ਜੋ ਅੰਦਰ ਸਨ ਉਹਨਾਂ ਨੂੰ ਵੀ ਇੱਦਾਂ ਹੀ ਚੀਜ਼ਾਂ ਨਾਲ ਲੈਂਦਾ ਹੈ। ਤੇ ਇਹ ਚੀਜ਼ਾਂ ਵਾਪਰਦੀਆਂ ਨੇ। ਮਿਸਯੂਜ਼ ਜਿਹੜਾ ਹਰ ਚੀਜ਼ਾਂ ਨੂੰ ਕਰਦਾ ਹੈ ਇੱਕ ਆਧਾਰ ਬਣਾ ਕੇ, ਇੱਕ ਢਾਲ ਬਣਾ ਕੇ, ਪਰ ਇਹ ਚੀਜ਼ਾਂ ਗਲਤ ਨੇ। ਜੇ ਤੁਹਾਡੀ ਕੋਈ ਲੜਾਈ ਹੈ ਕਿਸੇ ਦੇ ਨਾਲ ਤਾਂ ਸਿੱਧੀ ਲੜੋ, ਕਿਸੇ ਦੀ ਢਾਲ ਕਿਉਂ ਲੈਂਦੇ ਹੋ, ਕਿਸੇ ਨੂੰ ਢਾਲ ਕਿਉਂ ਬਣਾਉਂਦੇ ਹੋ? ਕਿਉਂਕਿ ਹਰ ਕਿਸੇ ਨੂੰ ਆਪਣਾ ਧਰਮ ਤੇ ਆਪਣਾ ਪੁੱਤਰ ਸਭ ਨੂੰ ਪਿਆਰਾ ਹੈ। ਲਓ ਜੀ ਦੋਸਤੋ, ਇਹ ਸੀ ਗੱਲਬਾਤ। ਸਾਰੇ ਇਕਵੰਜਾ ਗੇਟ ਜਦੋਂ ਬੰਦ ਕਰ ਦਿੱਤੇ ਗਏ ਤੇ ਉੱਚੀ ਉੱਚੀ ਅੱਲਾਹੂ ਅਕਬਰ ਦੇ ਨਾਅਰੇ ਲੱਗਣ ਲੱਗ ਗਏ। ਮਸਜਿਦ ਦੇ ਉੱਤੇ ਹਮਲੇ ਦਾ ਉਹ ਮੰਜ਼ਰ ਸੀ ਜੋ ਸਾਰਿਆਂ ਨਾਲੋਂ ਸਰਬਉੱਚ ਕਹਿ ਸਕਦੇ ਹਾਂ।
ਇਹ ਸਥਾਨ ਮੰਨਿਆ ਜਾਂਦਾ ਹੈ ਮੁਸਲਮਾਨ ਭਾਈਚਾਰੇ ਵੱਲੋਂ। ਗੱਲਬਾਤ ਸੀ Rehan Fazal ਉਹਨਾਂ ਦੀ ਕਲਮ ਬੀ ਬੀ ਸੀ ਤੋਂ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doaba Radio ਦਾ ਮੰਚ। ਘਟਨਾ ਸੀ ਵੀਹ ਨਵੰਬਰ ਦੀ ਉੱਨੀ ਸੌ ਉਨਾਸੀ ਨੂੰ ਇਹ ਜਿਹੜਾ ਸਾਰਾ ਕੁਝ ਵਾਪਰਿਆ ਸੀ।